ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਸਭ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਏ ਸੀਗੇ ਹਸਪੀਟਲ, ਬੇਟੇ ਦੀ ਵੀ ਤਬੀਅਤ ਠੀਕ ਨਹੀਂ ਹੈਗੀ ਤੇ ਉਹਨਾਂ ਨੂੰ ਡਰਿਪ ਲੱਗਣੀ ਸੀ, ਡਾਕਟਰ ਸਾਹਿਬ ਨੇ ਕਿਹਾ ਵਾ। ਤੇ ਸੋਨੀਆ ਵੀ ਥੋੜ੍ਹੀ ਸਿਹਤ ਉਹਨਾਂ ਦੀ ਢਿੱਲੀ ਚੱਲਣ ਡਈ ਸੀ, ਕਮਜ਼ੋਰੀ ਜਿਹੀ ਫੀਲ ਹੁੰਦੀ ਸੀ, BP ਲੋ ਰਹਿੰਦਾ ਸੀਗਾ। ਤੇ ਡਾਕਟਰ ਸਾਹਿਬ ਚੈੱਕ ਕਰਾਇਆ ਵਾ ਤੇ ਕਹਿੰਦੇ ਵੀ ਡਰਿਪ ਦੋਨਾਂ ਨੂੰ ਲੱਗਣੀ ਆ। ਤੇ ਪਹਿਲਾਂ ਬੇਟੇ ਨੂੰ ਲਵਾਉਂਦੇ ਆ ਤੇ ਫਿਰ ਸੋਨੀਆ ਨੂੰ ਮਤਲਬ ਡਰਿਪ ਲਵਾਵਾਂਗੇ। ਤੇ ਇਸੇ ਵਜ੍ਹਾ ਕਰਕੇ ਮਤਲਬ ਵੀਡੀਓ ਵੀ ਨਹੀਂ ਥੋੜ੍ਹੇ ਦਿਨਾਂ ਤੋਂ ਆ ਰਹੀਆਂ, ਸਿਹਤ ਠੀਕ ਨਾ ਹੋਣ ਕਰਕੇ। ਤੇ ਚਲੋ ਹੁਣ ਡਰਿਪ ਲਵਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ।
ਪਿੱਛੇ ਰੱਖ, ਸਿੱਧਾ ਲੰਮੇ ਪੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਠੀਕ ਠਾਕ ਆ? ਤੇ ਆਪਾਂ ਅੱਜ ਆਏ ਸੀਗੇ ਹਸਪੀਟਲ। ਸੋਨੀਆ ਦੇ ਥੋੜ੍ਹੀ ਜਿਹੀ ਤਬੀਅਤ ਖਰਾਬ ਸੀਗੀ, ਕਮਜ਼ੋਰੀ ਜਿਹੀ ਤੇ BP down ਰਹਿੰਦਾ ਸੀ। ਤੇ ਜਿਹਦੇ ਕਰਕੇ ਵੀਡੀਓ ਵੀ ਕਾਫੀ ਦਿਨ ਹੋ ਗਏ ਬਣੀਆਂ ਨਹੀਂ। ਤੇ ਟਰੀਟਮੈਂਟ ਵੀ ਜ਼ਰੂਰੀ ਸੀਗਾ। ਡਾਕਟਰ ਨੇ ਦੱਸਿਆ ਵੀ ਚਲੋ ਡਰਿਪ ਲੱਗਣੀ ਆ, ਸ਼ਾਇਦ ਦੋ ਕੁ ਲੱਗਣ ਜਾਂ ਤਿੰਨ ਲੱਗਣ, ਜਿੰਨੀਆਂ ਵੀ ਲੱਗਣ ਲਵਾਉਣੀਆਂ ਪੈਣਗੀਆਂ। ਤੇ ਸੋ ਡਰਿਪ ਲਵਾਉਣ ਡੇ ਆ ਤੇ ਠੀਕ ਹੁੰਦੇ ਆ ਤੇ ਜਲਦੀ ਵੀਡੀਓ ਫੇਰ ਸ਼ੁਰੂ ਕਰਦੇ ਆ ਚੈਨਲ ਤੇ। ਤੇ ਹਾਂਜੀ, ਹੁਣ ਕੀ ਜੇ ਹਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਲ ਤਾਂ ਥੋੜ੍ਹੇ ਜਿਹੇ ਠੀਕ ਆ, ਅਜੇ ਟਰੀਟਮੈਂਟ ਲੰਬਾ ਕਹਿੰਦੇ ਚੱਲਣਾ, ਤੇ ਚਲਾ ਕੇ ਟਰੀਟਮੈਂਟ ਦੀ ਫਿਰ ਬਹੁਤ ਜਲਦੀ ਤੁਹਾਡੇ ਅੱਗੇ ਵੀਡੀਓ ਲੈ ਕੇ ਆਵਾਂਗੇ। ਨਵਾਂ ਕੰਸੈਪਟ ਚਾਲੂ ਕੀਤਾ ਵਾ ਤੇ ਥੋੜ੍ਹਾ ਟਾਈਮ ਲੱਗ ਲੈਣ ਦਿਓ। ਤੇ ਤੁਸੀਂ ਦੇ ਪੁੱਛਣ ਡਏ ਸਾਰੇ ਭੈਣ ਭਰਾ ਵੀ ਵੀਡੀਓ ਕਿਉਂ ਨਹੀਂ ਪਾਉਂਦੇ, ਵੀਡੀਓ ਇਸ ਕਰਕੇ ਨਹੀਂ ਪਾਉਂਦੇ, ਸਿਹਤ ਠੀਕ ਨਹੀਂ ਹੈਗੀ ਤੇ ਇਸ ਕਰਕੇ ਨਹੀਂ ਬਣਦੀ ਪਈ ਵੀਡੀਓ। ਤੇ ਗੁੱਸਾ ਨਾ ਕੋਈ ਕਰਿਓ, ਜਲਦੀ ਪਾਵਾਂਗੇ ਵੀਡੀਓ।
ਹਾਂ, ਚਲੋ ਥੋੜ੍ਹਾ ਟਾਈਮ ਲੱਗ ਸਕਦਾ ਵਾ ਤੇ ਹੁਣ ਨਵੀਂ ਵੀਡੀਓ ਛੇਤੀ ਪਾਵਾਂਗੇ।
10 ਕੁ ਦਿਨ ਦੇ ਵਿੱਚ ਵਿੱਚ।
ਸਿਹਤ ਥੋੜ੍ਹੀ ਠੀਕ ਹੋ ਜੇ ਨਾ, ਡਾਕਟਰ ਸਾਹਿਬ ਨੇ ਹੁਣ ਡਰਿਪ ਲਾਈ ਆ। ਹਾਂਜੀ। ਤੇ ਦਵਾਈ ਵਗੈਰਾ ਜੋ ਮੈਡੀਸਨ ਦੇਣਗੇ।
ਅਜੇ ਹੋਰ ਕਹਿੰਦੇ ਜਾਂ ਤਿੰਨ ਚਾਰ ਲੱਗਣੀਆਂ, ਤੇ ਜਲਦੀ ਠੀਕ ਹੋ ਕੇ ਤੇ ਜਲਦੀ ਆਵਾਂਗੇ। ਗੁੱਸਾ ਨਾ ਕੋਈ ਕਰਿਓ।
ਹਾਂ, ਚਲੋ ਕੋਈ ਗੱਲ ਨਹੀਂ, ਜਿੰਨੇ ਵੀ ਲੱਗਣਗੇ ਹੁਣ ਲਵਾਉਣੀਆਂ ਤੇ ਪੈਣੀਆਂ ਹੀ ਆ। ਹਾਂਜੀ। ਇਹ ਆ ਵੀ ਸਿਹਤ ਪੂਰੀ ਤਰ੍ਹਾਂ ਠੀਕ ਹੋ ਜਾਊਗੀ। ਜੇ ਸਿਹਤ ਨਾ ਠੀਕ ਹੋਵੇ ਤਾਂ ਫਿਰ ਕੰਮ ਵੀ ਨਹੀਂ ਹੁੰਦਾ।
ਹਾਂਜੀ, ਹਾਂਜੀ।
ਤੇ ਇਹ ਕਰਕੇ ਚਲੋ ਹੁਣ ਠੀਕ ਹੁੰਦੇ ਆ ਚੰਗੀ ਤਰ੍ਹਾਂ ਤੇ ਫਿਰ ਹੀ ਸਟਾਰਟ ਕਰਦੇ ਆ ਨਵੀਂ ਫਿਲਮ। ਤੇ ਬਾਕੀ ਹੋਰ
ਤੁਸੀਂ ਇਦਾਂ ਹੀ ਬਣੇ ਰਹੋ ਸਾਡੇ ਨਾਲ, ਬਹੁਤ ਆਪਣਾ ਪਿਆਰ ਦਿਓ ਵੀਡੀਓ ਨੂੰ। ਤੇ ਆਪਣਾ ਸਾਥ ਜ਼ਰੂਰ ਦਿਓ।
ਇੱਕ ਆਦਮੀ ਜਲੰਧਰ ਹੈ, ਐਸਪੀ ਸਿੰਘ ਓਬਰਾਏ। ਹੁਣ ਉਹਦੇ ਚੰਡੀਗੜ੍ਹ, ਦੁਬਈ, ਕੈਨੇਡਾ, ਅੱਛਾ, ਸਾਰੇ ਕੰਟਰੀਆਂ ਦੇ ਵਿੱਚ ਦਫ਼ਤਰ ਨੇ। ਅੱਛਾ। ਬੜਾ ਅਮੀਰ ਆਦਮੀ।
ਅੱਛਾ। ਲਓ, ਡਰਿਪ ਤੇ ਹੁਣ ਖਤਮ ਹੋ ਗਈ ਆ ਤੇ ਇੰਜੈਕਸ਼ਨ ਵੀ ਡਾਕਟਰ ਸਾਹਿਬ ਨੇ ਫੇਰ ਲਾਤਾ ਐਕਸਟਰਾ। ਤੇ ਹੁਣ ਕਿੱਦਾਂ ਦਾ ਫੀਲ ਹੋਣ ਡਿਆ ਤੁਹਾਨੂੰ?
ਥੋੜ੍ਹਾ ਜਿਹਾ ਫਰਕ ਲੱਗਣ ਡਿਆ, ਤਾਂ 4 ਦਿਨ ਕਹਿੰਦੇ ਜੇ ਹੋਰ ਲੱਗਣਾ ਵਾ। ਤੇ ਦੇਖੋ, ਪਰਮਾਤਮਾ ਅਗਾੜੀ ਹੱਥ ਜੋੜੋ ਤੇ ਫੇਰ ਤੋਂ ਆਪਣਾ ਹੀ ਕੰਮ ਚਾਲੂ ਕਰੀਏ, ਉਹ ਵੀ ਤੁਹਾਡੇ ਸਾਥ ਨਾਲ ਕਰਾਂਗੇ। ਅਰਦਾਸ ਕਰਿਓ ਸਾਰੇ।
ਹਾਂਜੀ, ਉੱਠ ਜਾਓ ਹੁਣ।
ਚੱਕਰ ਆਉਂਦੇ।
ਹਾਂ, ਉਹ ਡਰਿਪ ਨਾਲ ਆਉਂਦੇ ਹੁੰਦੇ ਆ ਜਦੋਂ ਇੱਕਦਮ ਉੱਠੀਏ ਨਾ। ਠੀਕ ਆ ਹੁਣ?
ਫਰਕ ਆ ਥੋੜ੍ਹਾ ਜਿਹਾ ਅੱਗੇ ਨਾਲੋਂ। ਥੋੜ੍ਹਾ ਹੌਲੀ ਹੌਲੀ ਫਰਕ ਪਏਗਾ, ਯਕਦਮ ਨਹੀਂ ਪੈਣਾ।
ਠੀਕ ਆ, ਫਿਰ ਚੱਲੀਏ ਹੁਣ?
ਹਾਂਜੀ, ਚਲੋ।
ਚਲੋ ਠੀਕ ਆ ਜੀ, ਹੁਣ ਫੇਰ ਨੈਕਸਟ ਡੇ।
ਅਸੀਂ ਹੁਣ ਅੱਜ ਕਾਦੀਆਂ ਆਪਣੇ ਪੇਕੇ ਰਵਾਂਗੇ।
ਠੀਕ।
ਮੰਮੀ ਬੈਠੀ ਆ, ਮੰਮੀ ਹੋਣਾਂ ਕੋਲ ਰਵਾਂਗੇ।
ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।